ਪੰਜਾਬ ਸਰਕਾਰ ਵਾਰ-ਵਾਰ ਦਾਅਵੇ ਕਰ ਰਹੀ ਹੈ ਕਿ ਨਸ਼ਾ ਖਤਮ ਕਰ ਦੇਣਾ, ਹਾਲਾਂਕਿ ਚਲੋ ਛੱਤੀ ਸੈਂਤੀ ਮਹੀਨੇ ਦੀ ਸਰਕਾਰ ਹੋ ਚੁੱਕੀ ਆ, ਪਰ ਪੰਜਾਬ ਦੇ DGP gaurav yadav ਸਾਹਿਬ ਉਹਨਾਂ ਕੱਲ ਬੜੇ ਸਖਤੀ ਦੇ ਨਾਲ ਆਰਡਰ ਪਾਸ ਕੀਤੇ। ਅੱਜ ਉਹਨਾਂ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਆ। ਸਾਰੇ ਐਸਐਸਪੀ ਦੇ ਜਿਹੜੇ ਜਲੰਧਰ ਤੇ ਅੰਮ੍ਰਿਤਸਰ, ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੇ ਜਿਹੜਾ ਉਹ ਸਾਰਿਆਂ ਨੇ ਕਹਿਤਾ, ਇਕੱਤੀ ਮਈ ਆਖਰੀ ਦੇ ਦਿੱਤੀ ਹੈਗੀ ਹੈ ਕਿ ਇਕੱਤੀ ਮਈ ਤੋਂ ਬਾਅਦ ਜੇ ਜ਼ਿਲ੍ਹਿਆਂ ਦੇ ਵਿੱਚ ਨਸ਼ਾ ਵਿਕਿਆ ਤੇ ਫਿਰ ਪੁਲਿਸ ਅਫਸਰ ਜ਼ਿੰਮੇਵਾਰ ਹੋਣਗੇ। ਇਹ ਮਹਿਸੂਸ ਕਰਦੇ ਹੋ ਕਿ ਸਰਕਾਰ ਜਾਂ ਪੰਜਾਬ ਪੁਲਿਸ ਕਾਫੀ ਸੀਰੀਅਸ ਹੋ ਗਈ ਹੈ ਤੇ ਹੁਣ ਅੱਗੇ ਥਾਣੇਦਾਰ ਟੰਗੇ ਜਾਂਦੇ, ਹੁਣ ਐਸਐਸਪੀ ਟੰਗੇ ਜਾਣਗੇ?
ਦੇਖੋ ਜੀ, ਗੱਲ ਜਿੱਥੋਂ ਤੱਕ ਡੀਜੀਪੀ ਦੇ ਬਿਆਨ ਦੀ ਹੈ, ਜੇ ਤਾਂ ਬਿਆਨ ਉਹਨਾਂ ਦਾ ਸਹੀ ਮਨਸ਼ਾ ਨਾਲ ਤੇ ਅੰਤਰ ਆਤਮਾ ਤੋਂ ਸਹੀ ਢੰਗ ਨਾਲ ਲਾਗੂ ਕਰਨ ਚ ਆਇਆ ਆ ਰਿਹਾ ਹੈ ਤੇ ਇਕੱਤੀ ਮਈ ਤੱਕ ਤੇ ਉਸ ਤੋਂ ਬਾਅਦ ਇਹ ਬਿਆਨ ਇਨ ਬਿਨ ਲਾਗੂ ਹੁੰਦਾ ਹੈ, ਤਾਂ ਇਹਦਾ ਸਵਾਗਤ ਕਰਨਾ ਵੀ ਬਣਦਾ ਹੈ।
ਜੀ ਜੀ
ਅਸੀਂ ਕਹਾਂਗੇ ਵੀ ਪੁਲਿਸ ਹੁਣ ਸੁਧਾਰ ਵਾਲੇ ਪਾਸੇ ਨੂੰ ਲੱਗੀ ਹੋਈ ਹੈ। ਪਰ ਜਦੋਂ ਅਸੀਂ ਪਿਛੋਕੜ ਤੇ ਥੋੜ੍ਹੀ ਜਿਹੀ ਝਾਤੀ ਮਾਰਦੇ ਹਾਂ, ਪਹਿਲੀ ਗੱਲ ਤਾਂ ਇਹ ਹੈ ਵੀ ਜੰਗ ਚਾਹੇ ਉਹ ਨਸ਼ਿਆਂ ਵਿਰੁੱਧ ਹੈ, ਚਾਹੇ ਗੁੰਡਿਆਂ ਵਿਰੁੱਧ ਹੈ, ਚਾਹੇ ਕਿਸੇ ਹੋਰ ਤਰ੍ਹਾਂ ਦੀ ਅਲਾਮਤ ਦੇ ਵਿਰੁੱਧ ਹੈ, ਉਹ ਪੁਲਿਸ ਦੀ ਚੌਵੀ ਘੰਟੇ ਹੀ ਜਾਰੀ ਰਹਿਣੀ ਚਾਹੀਦੀ ਹੈ, ਕਿਉਂਕਿ ਪੁਲਿਸ ਦੀ ਭਰਤੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਲੋਕਾਂ ਨੂੰ ਸੁੱਖ ਦੀ ਨੀਂਦ ਸੌਣ, ਇਸ ਲਈ ਪੁਲਿਸ ਦੀ ਭਰਤੀ, ਪੁਲਿਸ ਵਿਵਸਥਾ ਜਿਹੜੀ ਹੈ ਇਸ ਲਈ ਬਣਾਈ ਜਾਂਦੀ ਹੈ।
ਜੀ
ਇਹ ਨਹੀਂ ਹੈਗਾ ਵੀ ਮਹੀਨਾ ਦੋ ਮਹੀਨੇ ਤੁਸੀਂ ਕੋਈ ਯੁੱਧ ਚਲਾਉਣਾ ਹੈ, ਕਿਸੇ ਦੇ ਖਿਲਾਫ ਯੁੱਧ ਚਲਾਉਣਾ ਹੈ, ਚਾਹੇ ਉਹ ਕਰਪਸ਼ਨ ਦੇ ਖਿਲਾਫ ਯੁੱਧ ਚਲਾਉਣਾ ਹੈ, ਚਾਹੇ ਨਸ਼ਿਆਂ ਦੇ ਖਿਲਾਫ ਚਲਾਉਣਾ ਹੈ, ਚਾਹੇ ਕਿਸੇ ਤਰ੍ਹਾਂ ਦੇ ਵੀ ਚਲਾਉਣਾ ਹੈ। ਇਹੋ ਜਿਹੇ ਯੁੱਧ ਨੇ ਜਿਹੜੀਆਂ, ਇਹੋ ਜਿਹੀਆਂ ਜੰਗਾਂ ਨੇ ਜਿਹੜੀਆਂ, ਇਹੋ ਜਿਹਾ ਜਿਹੜੀ ਲੜਾਈਆਂ ਨੇ, ਉਹ ਨਿਰੰਤਰ ਜਾਰੀ ਰਹਿਣੀਆਂ ਚਾਹੀਦੀਆਂ ਨੇ।
ਜੀ
ਕੋਈ ਇਹ ਕੋਈ ਸਮਾਂ ਵੱਧ, ਹਾਂ ਇਹ ਠੀਕ ਹੈ, ਇਹ ਹੋ ਸਕਦਾ ਹੈ ਵੀ ਜਿਹੜੀ ਜਿਸ ਕਈ ਵਾਰੀ ਕੀ ਹੁੰਦਾ ਵੀ ਕੋਈ ਭਿਆਨਕ ਬਿਮਾਰੀ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਉਹ ਉਹਦਾ ਜਿਹੜਾ ਇਲਾਜ ਤੁਰੰਤ ਜਿਹੜਾ ਸਾਨੂੰ ਕਰਨ ਲਈ ਕੋਈ ਆਪਰੇਸ਼ਨ ਕਰਨਾ ਕਰਾਉਣਾ ਪੈ ਸਕਦਾ ਹੈ, ਸਾਨੂੰ ਕੋਈ ਤਕੜੇ ਡਾਕਟਰ ਨੂੰ ਦਿਖਾਉਣਾ ਪੈ ਸਕਦਾ, ਉਹ ਮੰਨਿਆ ਜਾ ਸਕਦਾ ਹੈ। ਪਰ ਕਈ ਵਾਰੀ ਬਿਮਾਰੀ ਦਾ ਇਲਾਜ ਤਾਂ ਲੰਬਾ ਲੰਬਾ ਚੱਲਦਾ ਹੈ ਤੇ ਉਹਨੂੰ ਉਹਨੂੰ ਬਿਮਾਰੀ ਨੂੰ ਉਸੇ ਢੰਗ ਨਾਲ ਦੇਖਣ ਦੀ ਲੋੜ ਹੈ।
ਜੀ
ਜਿੱਥੋਂ ਤੱਕ ਵਾਅਦੇ ਤੇ ਦਾਅਵਿਆਂ ਦੀ ਗੱਲ ਹੈ, ਵਾਅਦੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਵੀ ਕੀਤੇ ਸੀ ਵੀ ਚਾਰ ਹਫ਼ਤਿਆਂ ਦੇ ਵਿੱਚ ਲੱਕ ਤੋੜ ਦੂੰਗਾ।
ਜੀ
ਲੱਕ ਤਾਂ ਟੁੱਟਿਆ ਨਹੀਂ, ਪੰਜਾਬ ਦੇ ਲੋਕਾਂ ਦਾ ਲੱਕ ਟੁੱਟ ਗਿਆ। ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਪਹਿਲਾਂ ਮੌਜੂਦਾ ਸੱਤਾਧਾਰੀ ਧਿਰ ਦੇ ਆਗੂਆਂ ਨੇ ਵੀ ਦਾਅਵੇ ਕੀਤੇ ਸੀ ਵੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਜਾਊਗਾ। ਪਰ ਹੁਣ ਜਦੋਂ ਦਿੱਲੀ ਦੀ ਚੋਣ ਇਹ ਹਾਰ ਜਾਂਦੇ ਨੇ, ਇਹ ਜੰਗਾਂ ਯੁੱਧਾਂ ਜਿਹੜੀਆਂ ਉਦੋਂ ਕਿਉਂ ਯਾਦ ਆਉਂਦੀਆਂ ਨੇ? ਇਹਦੇ ਤੇ ਲੋਕ ਜ਼ਰੂਰ ਸਵਾਲ ਕਰਦੇ ਨੇਗੇ। ਇਹ ਜੰਗ ਯੁੱਧ ਮੈਨੂੰ ਇਹ ਲੱਗਦਾ ਹੈਗਾ ਵੀ ਜਦੋਂ ਤੁਸੀਂ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਦੇ ਵਿੱਚ ਸਹੁੰ ਚੱਕ ਕੇ ਇੱਕ ਸਰਕਾਰ ਦੀ ਕਮਾਂਡ ਸੰਭਾਲ ਲਈ, ਇਹ ਜੰਗ ਯੁੱਧ ਉਸੇ ਦਿਨ ਤੋਂ ਜਾਰੀ ਹੋ ਜਾਣਾ ਚਾਹੀਦਾ ਸੀਗਾ।
ਜੀ
ਇਹ ਬਲਕਿ ਤਿੰਨ ਸਾਲ ਦੇ ਵਿੱਚ ਤਾਂ ਇਹਦੇ ਉਸਾਰੂ ਰਿਜ਼ਲਟ ਜਿਹੜੇ ਆ ਉਹ ਨਤੀਜੇ ਆਉਣੇ ਚਾਹੀਦੇ ਸੀ।
ਜੀ
ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਜਗਤਾਰ ਜੀ, ਤੁਸੀਂ ਪਿਛਲੇ ਦਿਨਾਂ ਦੌਰਾਨ ਦੇਖਿਆ ਹੋਊ, ਸਾਡੇ ਡੀਜੀਪੀ ਸਾਹਿਬ ਨੇ ਪੰਜਾਹ ਪਚਵੰਜਾ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਡਿਸਮਿਸ ਕੀਤੇ ਸੀ ਨੌਕਰੀਆਂ ਤੋਂ, ਜਿਹੜੇ ਕੀਤੇ ਸੀ। ਪਰ ਜਦੋਂ ਕਈ ਵਾਰੀ ਵੱਡੇ ਅਫਸਰਾਂ ਦਾ ਨਾਂ ਆਉਂਦਾ ਹੈ ਤਾਂ ਉੱਥੇ ਮਾਮਲਾ ਚੁੱਪ ਗੜੁੱਪ ਹੋ ਜਾਂਦਾ ਹੈ। ਜਿਵੇਂ ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਊ ਵੀ ਇੱਕ ਕਾਂਸਟੇਬਲ ਬਠਿੰਡਾ ਦੇ ਵਿੱਚ ਫੜੀ ਜਾਂਦੀ ਹੈ, ਜਦੋਂ ਸੀਨੀਅਰ ਅਫਸਰਾਂ ਦਾ ਨਾਂ ਆਇਆ ਉਹਦੇ ਬਾਰੇ ਸਾਰਾ ਕੁਝ ਚੁੱਪ ਚੁੱਪਚਾਪ ਹੋ ਜਾਂਦਾ ਹੈਗਾ।
ਜੀ ਜੀ।
ਇਹ ਕਰਪਸ਼ਨ ਦੇ ਮਸਲੇ ਦੇ ਵਿੱਚ ਵੀ ਇੱਦਾਂ ਹੀ ਹੈ, ਜਦੋਂ ਸੀਨੀਅਰ ਆਈ ਪੀ ਐਸ ਅਫਸਰਾਂ ਦਾ ਨਾਂ ਆਉਂਦਾ ਹੈ ਤਾਂ ਜਿਹੜੇ ਖਾਸ ਕਰਕੇ ਜਿਹੜੇ ਆਰ ਆਰ ਕਹਿੰਦੇ ਆ ਜਿਹਨੂੰ ਰੈਗੂਲਰ ਜਿਹੜੇ ਯੂ ਪੀ ਐਸ ਸੀ ਦੇ ਥਰੂ ਭਰਤੀ ਹੋ ਕੇ ਆਉਂਦੇ ਆ, ਜਦੋਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਦਾ ਮੁੱਦਾ ਆਉਂਦਾ ਹੈ ਤਾਂ ਜਿਹੜੇ ਪੁਲਿਸ ਦੇ ਜਿਹੜੇ ਕਾਨੂੰਨ ਦੇ ਜਿਹੜੇ ਲੰਬੇ ਹੱਥ ਨੇ ਉਹਨੇ ਉਸ ਢੰਗ ਨਾਲ ਨਹੀਂ ਚੱਲਦੇ ਜਿਸ ਢੰਗ ਨਾਲ ਲੰਬੀ ਦੇ ਵਿੱਚ ਇੱਕ ਲਿਫਾਫਾ ਫੜਨ ਤੇ ਵੀ ਪਰਚਾ ਦਰਜ ਹੋਣ ਦੇ ਮਾਮਲੇ ਦੇ ਵਿੱਚ ਚੱਲ ਜਾਂਦੇ ਨੇਗੇ। ਉਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਸੀਂ ਨਾਰਮਲੀ ਦੇਖਦੇ ਹਾਂ ਉਹ ਨਹੀਂ ਚੱਲਦੀ। ਪਰ ਜੇ ਡੀਜੀਪੀ ਸਾਹਿਬ ਨੇ ਅੱਜ ਇਹ ਕਿਹਾ ਹੈ ਵੀ ਇਕੱਤੀ ਮਈ ਤੋਂ ਬਾਅਦ ਪੁਲਿਸ ਦਾ ਕੋਈ ਅਫਸਰ ਇਹਦੇ ਵਿੱਚ ਫੇਲ ਰਹਿੰਦਾ ਹੈ ਇਸ ਯੁੱਧ ਨੂੰ ਕਾਮਯਾਬ ਕਰਨ ਦੇ ਵਿੱਚ, ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਇਸ ਲਈ ਆਪਾਂ ਅੱਜ ਕੋਈ ਕਿੰਤੂ ਪਰੰਤੂ ਨਹੀਂ ਕਰਦੇ, ਇਕੱਤੀ ਮਈ ਦਾ ਇੰਤਜ਼ਾਰ ਕਰਾਂਗੇ। ਇਕੱਤੀ ਮਈ ਤੋਂ ਬਾਅਦ ਹਫ਼ਤਾ ਦੋ ਹਫ਼ਤੇ ਹੋਰ ਵੀ ਦੇਖਾਂਗੇ ਵੀ ਪੰਜਾਬ ਪੁਲਿਸ ਆਪਣੇ ਹੀ ਉਹਨਾਂ ਸੀਨੀਅਰ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕਰਦੀ ਹੈ ਜਿਨ੍ਹਾਂ ਇਲਾਕਿਆਂ ਦੇ ਵਿੱਚ, ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ, ਜਿਨ੍ਹਾਂ ਸਬ ਡਿਵੀਜ਼ਨਾਂ ਦੇ ਵਿੱਚ ਜਾਂ ਜਿਨ੍ਹਾਂ ਥਾਣਿਆਂ ਦੇ ਏਰੀਆ ਦੇ ਵਿੱਚ ਕੋਈ ਨਸ਼ੇ ਵਿਕਦੇ ਨੇ, ਕੋਈ ਸਮਗਲਰ ਉੱਥੇ ਸਰਗਰਮ ਨੇ, ਤਾਂ ਉਹ ਕੀ ਕਰਦੇ ਨੇ। ਇਸ ਲਈ ਉਹਦੇ ਉਹਦਾ ਇੰਤਜ਼ਾਰ ਕਰਾਂਗੇ। ਪਰ ਗੱਲ ਇਹ ਹੈ ਵੀ ਪੰਜਾਬ ਇਸ ਵੇਲੇ ਬਹੁਤ ਜ਼ਿਆਦਾ ਗੰਭੀਰ ਸਮੱਸਿਆ ਦੇ ਵਿੱਚੋਂ ਲੰਘ ਰਿਹਾ ਹੈਗਾ। ਜੇ ਰੋਜ਼ਾਨਾ ਪੁਲਿਸ ਵੱਲੋਂ ਇਹ ਦਾਅਵੇ ਕੀਤੇ ਜਾਂਦੇ ਨੇ ਵੀ ਹੈਰੋਇਨ ਦੀ ਬਰਾਮਦਗੀ ਹੋ ਰਹੀ ਹੈ, ਚਿੱਟੇ ਦੀ ਬਰਾਮਦਗੀ ਹੋ ਰਹੀ ਹੈ, ਹਥਿਆਰਾਂ ਦੀ ਬਰਾਮਦਗੀ ਹੋ ਰਹੀ ਹੈ, ਪੰਜਾਬ ਪੁਲਿਸ ਦੇ ਅਫਸਰ ਇਹ ਖੁਦ ਮੰਨਦੇ ਨੇ ਵੀ ਜਿਹੜੀ ਬਰਾਮਦਗੀ ਹੁੰਦੀ ਹੈ ਉਹ ਤਾਂ ਕੁਝ ਪਰਸੈਂਟ ਹੁੰਦੀ ਹੈ, ਬਾਕੀ ਮਾਰਕੀਟ ਦੇ ਵਿੱਚ ਚਲੀ ਜਾਂਦੀ ਹੈ।
ਜੀ।
ਜਦੋਂ ਜੇ ਕਿਸੇ ਵੀ ਨਸ਼ੇ ਦੀ ਅਵੇਲੇਬਿਲਟੀ ਹੈ, ਜੇ ਅੱਜ ਚਾਈਨਾ ਡੋਰ ਤੇ ਪਾਬੰਦੀ ਲੱਗੀ ਹੈ, ਜੇ ਚਾਈਨਾ ਡੋਰ ਅਵੇਲੇਬਲ ਹੈ ਤਾਂ ਇਹਦਾ ਮਤਲਬ ਬੰਦ ਨਹੀਂ ਹੋਈ, ਤਾਂ ਕਿਤੇ ਨਾ ਕਿਤੇ ਚੋਰ ਮੋਰੀਆਂ ਹੈਗੀਆਂ ਨੇ। ਜਿਹੜੀ ਚੀਜ਼ ਪਾਬੰਦੀਸ਼ੁਦਾ ਚੀਜ਼ ਜਦੋਂ ਕਿਤੇ ਮਿਲਦੀ ਹੈਗੀ, ਇਹੀ ਚੀਜ਼ ਨਸ਼ਿਆਂ ਦੀ ਹੈ। ਤੁਸੀਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਉਹਦਾ ਸਵਾਗਤ ਕਰਨਾ ਬਣਦਾ, ਉਹਦਾ welcome ਕਰਨਾ ਬਣਦਾ। ਅਸੀਂ ਪੰਜਾਬ ਦੀ ਖੈਰ ਮੰਗਦੇ ਹਾਂ, ਅਸੀਂ ਪੰਜਾਬ ਨੂੰ ਸਹੀ ਸਲਾਮਤ ਦੇਖਣਾ ਚਾਹੁੰਦੇ ਹਾਂ, ਪੰਜਾਬ ਦੇ ਯੂਥ ਨੂੰ ਸਹੀ ਸਲਾਮਤ ਦੇਖਣਾ ਚਾਹੁੰਦੇ ਹਾਂ। ਇਸ ਲਈ ਅਸੀਂ ਦੁਆ ਕਰਦੇ ਹਾਂ ਵੀ ਪੰਜਾਬ ਸਰਕਾਰ ਦੀ ਇਹ ਜੰਗ ਜਿਹੜੀ ਹੈ, ਪੰਜਾਬ ਸਰਕਾਰ ਦਾ ਇਹ ਨਸ਼ਿਆਂ ਵਿਰੁੱਧ ਯੁੱਧ ਯੁੱਧ ਕਾਮਯਾਬ ਹੋਵੇ ਤਾਂ ਜੋ ਪੰਜਾਬ ਘੁੱਗ ਵਸਦਾ ਰਹੇ ਪੰਜਾਬ। ਪਰ ਇਹਨੂੰ ਸਹੀ ਦਿਸ਼ਾ ਦੇ ਵਿੱਚ ਲਿਜਾਣ ਲਈ will power ਦੀ ਲੋੜ ਹੈ, ਸਹੀ ਮਨਸ਼ਾ ਦੀ ਲੋੜ ਹੈ, ਸਹੀ ਨੀਅਤ ਦੀ ਲੋੜ ਹੈ। ਇਹ ਦੇਖਣ ਦੀ ਲੋੜ ਹੈ ਵੀ ਇਸ ਯੁੱਧ ਦੇ ਦੌਰਾਨ ਵੀ ਕਿਉਂ ਮਿਲ ਰਿਹਾ ਲੋਕਾਂ ਨੂੰ, ਕਿਉਂ ਤਰ੍ਹਾਂ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਵੀ ਮਿਲ ਵੀ ਰਿਹਾ। ਸਭ ਤੋਂ ਵੱਡੀ ਹੁੰਦੀ ਹੈ ਜਦੋਂ ਕੋਈ ਚੀਜ਼ ਅਵੇਲੇਬਲ ਨਹੀਂ ਹੋਊਗੀ। ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਜਗਤਾਰ ਜੀ, ਕਿਸੇ ਵੀ ਚੀਜ਼ ਨੂੰ ਜਿਹੜਾ ਲੈਣ ਲਈ ਨਾ ਇਹ ਕੋਈ ਜਿਹੜੀ ਚਾਹੇ ਕੋਈ ਸ਼ਰਾਬ ਪੀਂਦਾ ਹੈ, ਚਾਹੇ ਕੋਈ ਭੁੱਕੀ ਖਾਂਦਾ ਹੈ, ਚਾਹੇ ਕੋਈ ਅਫੀਮ ਦਾ ਸੇਵਨ ਕਰਦਾ ਹੈ, ਨਸ਼ਾ ਹਰ ਮਾੜੂ ਮਾੜਾ ਹੈਗਾ ਸਿਹਤ ਲਈ।
ਜੀ।
ਸ਼ਰਾਬ ਦੀ ਬੋਤਲ ਤੇ ਵੀ ਲਿਖਿਆ ਹੁੰਦਾ ਵੀ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਸ਼ਰਾਬ ਵੀ ਮਾੜੀ ਹੈਗੀ।
ਇਸ ਲਈ ਇਸ ਕਿਸੇ ਵੀ ਨਸ਼ੇ ਦੇ ਵਿੱਚ ਦੀ ਜ਼ਦ ਵਿੱਚ ਆਏ ਬੰਦੇ ਨੂੰ ਬਿਮਾਰ ਹੀ ਸਮਝਣਾ ਚਾਹੀਦਾ, ਉਹਨੂੰ ਰੋਗੀ ਸਮਝ ਕੇ ਉਹਦਾ ਇਲਾਜ ਕਰਨ ਦੀ ਲੋੜ ਹੈ, ਨਾ ਕਿ ਕਈ ਵਾਰੀ ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆ ਜਾਂਦੇ ਨੇ ਵੀ ਕੰਜੰਪਸ਼ਨ ਕਰਨ ਵਾਲੇ, ਖਪਤ ਕਰਨ ਵਾਲੇ ਜਾਂ ਨਸ਼ੇੜੀ ਕਿਸਮ ਦੇ ਲੋਕਾਂ ਤੇ ਪੁਲਿਸ ਪਰਚੇ ਦਰਜ ਕਰ ਦਿੰਦੀ ਹੈ, ਉਹਨਾਂ ਨੂੰ ਅੰਦਰ ਕਰ ਦਿੰਦੀ ਹੈ। ਉਹਦੇ ਨਾਲ ਸਿਚੁਏਸ਼ਨ ਜਿਹੜੀ ਹੈ ਜ਼ਿਆਦਾ ਵਿਗੜ ਜਾਂਦੀ ਹੈ। ਤੁਹਾਡੇ ਤੁਸੀਂ ਸਾਲ ਦੋ ਹਜ਼ਾਰ ਚੌਦਾਂ ਦੀ ਗੱਲ ਯਾਦ ਕਰੋ, ਸੁਮੇਧ ਸਿੰਘ ਸੈਣੀ ਉਦੋਂ ਡੀਜੀਪੀ ਸੀਗੇ, ਪੰਜਾਬ ਦੀਆਂ ਜੇਲ੍ਹਾਂ ਭਰ ਦਿੱਤੀਆਂ ਗਈਆਂ, ਕਾਰਗੁਜ਼ਾਰੀ ਦਿਖਾਉਣ ਲਈ ਪਰਚੇ ਦਰਜ ਕਰ ਦਿੱਤੇ ਜਾਂ ਗਏ ਨੇ।
ਜੀ ਜੀ
ਕਾਂਗਰਸ ਦੀ ਸਰਕਾਰ ਉਸ ਤੋਂ ਬਾਅਦ ਆਉਂਦੀ ਹੈ, ਉਦੋਂ ਵੀ ਪੁਲਿਸ ਨੂੰ ਟਾਰਗੇਟ ਦਿੱਤੇ ਗਏ ਸੀ ਵੀ ਤੁਸੀਂ ਕਿੰਨੇ ਪਰਚੇ ਦਰਜ ਕਰਨੇ ਹੈ, ਕਿੰਨੀ ਰਿਕਵਰੀ ਦਿਖਾਉਣੀ ਹੈ। ਪੰਜ ਗ੍ਰਾਮ, ਦੋ ਗ੍ਰਾਮ, ਚਾਰ ਗ੍ਰਾਮ, ਦਸ ਗ੍ਰਾਮ ਦਿਖਾ ਕੇ ਰਿਕਵਰੀ ਕੀਤੀ ਜਾਂਦੀ ਹੈ। ਕਿਲੋਆਂ ਦੇ ਕਿਲੋ ਜਿਹੜੀ ਹੈ ਕਈ ਵਾਰੀ ਉਹ ਉਹ ਨਿਕਲ ਜਾਂਦੀ ਹੈ ਪੁਲਿਸ ਦੇ ਹੇਠਾਂ ਦੀ। ਅਤੇ ਇਸ ਲਈ ਉਹ ਜ਼ਰੂਰਤ ਹੈ ਵੀ ਵੱਡੇ ਜਿਹੜੇ ਮਗਰਮੱਛ ਨੇ, ਕਿਲੋਆਂ ਦੇ ਹਿਸਾਬ ਨਾਲ ਜਿੱਥੋਂ ਫੜੀ ਜਾਂਦੀ ਹੈਗੀ, ਉਹਨਾਂ ਨੂੰ ਨੱਥ ਪਾਉਣ ਦੀ ਲੋੜ ਹੈ। ਖਾਸ ਕਰਕੇ ਜਿਹੜੇ ਜਿਹੜੀ ਗੱਲ ਲੰਬੇ ਸਮੇਂ ਤੋਂ ਇਹ ਗੱਲ ਸਾਹਮਣੇ ਆਉਂਦੀ ਸੀ ਵੀ ਚਾਹੇ ਪੋਲੀਟੀਕਲ ਪੈਟਰਨਾਈਜੇਸ਼ਨ ਹੈ, ਚਾਹੇ ਪੁਲਿਸ ਦੀ ਪੈਟਰਨਾਈਜੇਸ਼ਨ ਹੈ, ਉਹ ਤੋਂ ਬਿਨਾਂ ਕੋਈ ਗਲਤ ਕੰਮ ਨਹੀਂ ਹੁੰਦਾ। ਤੁਸੀਂ ਇੱਕ ਫਿਲਮ ਦਾ ਡਾਇਲਾਗ ਯਾਦ ਕਰੋ, ਉਹ ਕਹਿੰਦਾ ਵੀ ਜੇ ਪੁਲਿਸ ਚਾਹੇ ਨਾ ਗੁਰਦੁਆਰੇ ਜਾਂ ਮੰਦਿਰ ਦੇ ਮੂਹਰੇ ਚੱਪਲ ਵੀ ਚੋਰੀ ਨਹੀਂ ਹੋ ਸਕਦੀ।
ਜੀ
ਆਪਾਂ ਆਮ ਤੌਰ ਤੇ ਪਿਛਲੇ ਸਮੇਂ ਦੇ ਵਿੱਚ ਇਹ ਦੇਖਿਆ ਹੈਗਾ ਵੀ ਜੇ ਕਿਸੇ ਥਾਣੇ ਦੇ ਵਿੱਚ ਐਸ ਐਚ ਓ ਸਖਤ ਆ ਜੇ ਤੇ ਜ਼ਿਲ੍ਹੇ ਦੇ ਵਿੱਚ ਐਸ ਐਸ ਪੀ ਸਖਤ ਆ ਜੇ, ਤਾਂ ਉਸ ਏਰੀਏ ਦੇ ਵਿੱਚ ਆਪਣੇ ਆਪ ਸੁਧਾਰ ਹੋ ਜਾਂਦਾ ਹੈ।
ਜੀ
ਗੁੰਡੇ ਆਪਦੀ ਜਗ੍ਹਾ ਬਦਲ ਲੈਂਦੇ ਆ, ਸਮਗਲਰ ਆਪਦੀ ਜਗ੍ਹਾ ਬਦਲ ਲੈਂਦੇ ਆ ਵੀ ਸਾਹਿਬ ਹੁਣ ਸਖਤ ਆ ਗਏ, ਤਾਂ ਇਹ ਬਦਲ ਲੈਂਦੇ। ਇਸ ਲਈ
ਮੈਂ ਉਸੇ ਹੀ ਆਉਣ ਲੱਗਿਆ ਸੀ ਕਿ ਯਾਰ ਤੁਸੀਂ ਗੱਲ ਕੀਤੀ ਕਿ ਜੇ ਪੁਲਿਸ ਚਾਹਵੇ ਤਾਂ ਧਾਰਮਿਕ ਸਥਾਨਾਂ ਤੋਂ ਬਾਹਰ ਲੋਕਾਂ ਦੀਆਂ ਜੁੱਤੇ ਵੀ ਨਹੀਂ ਚੋਰੀ ਹੋ ਸਕਦੇ। ਮਤਲਬ ਜੇ ਇੱਛਾ ਸ਼ਕਤੀ ਸਰਕਾਰ ਦੀ ਜਾਂ ਇੱਕ ਐਸਐਚਓ ਦੀ ਜਾਂ ਇੱਕ ਐਸਐਸਪੀ ਦੀ, ਉਹ ਜੇ ਚਾਹਣ ਤੇ ਉਹ ਆਪਣੇ ਆਪਣੇ ਇਲਾਕੇ ਦੇ ਵਿੱਚ ਨਸ਼ਾ ਖਤਮ ਕਰ ਸਕਦੇ ਨੇ।
ਦੇਖੋ, ਜਵਾਬਦੇਹੀ ਬਣਾਉਣ ਦੀ ਲੋੜ ਹੈ। ਸਭ ਤੋਂ ਵੱਡੀ ਗੱਲ, ਤੁਸੀਂ ਚਾਹੇ ਅਕਾਲੀ ਸਰਕਾਰ ਹੋਵੇ, ਸਭ ਤੋਂ ਵੱਡਾ ਜਿਹੜਾ ਮੈਂ ਇਹ ਮੰਨੂਗਾ ਵੀ ਸਭ ਤੋਂ ਮਾੜਾ ਕੰਮ ਜਿਹੜਾ ਅਕਾਲੀ ਸਰਕਾਰ ਵੇਲੇ ਇਹ ਹੋਇਆ ਸੀ ਵੀ ਪੁਲਿਸ ਸਟੇਸ਼ਨਜ਼ ਨੂੰ ਜਿਹੜਾ ਹੈ ਉਹ ਹਲਕਿਆਂ ਦੇ ਅਧੀਨ ਲਿਆਉਣ ਵਾਲਾ ਕੰਮ ਸੀ। ਉਹ ਬਹੁਤ ਮੰਦਭਾਗਾ ਸੀ, ਜਿਹਨੇ ਪੰਜਾਬ ਦਾ ਸਾਰਾ ਮਾਹੌਲ ਖਰਾਬ ਕੀਤਾ।
ਜੀ
ਜਿਹੜੇ ਰਾਜਨੀਤਿਕ ਬੰਦਿਆਂ ਦੇ ਅਧੀਨ ਤੁਸੀਂ ਡੀਐਸਪੀ ਤੇ ਐਸਐਚਓ ਲੈ ਆਂਦੇ। ਉਸ ਤੋਂ ਬਾਅਦ ਅਜਿਹਾ ਪ੍ਰਚਲਨ ਚੱਲਿਆ, ਹਰੇਕ ਐਮਐਲਏ ਨੂੰ ਇਹ ਲੱਗਦਾ ਵੀ ਥਾਣਾ ਵੀ ਮੇਰਾ ਹੈ, ਡੀਐਸਪੀ ਵੀ ਮੇਰਾ ਹੈ, ਬੀਡੀਓ ਵੀ ਮੇਰਾ ਹੈ, ਡਾਕਟਰ ਵੀ ਮੇਰਾ ਹੈ, ਸਾਰਾ ਕੁਝ ਮੇਰਾ ਹੈ, ਮੈਂ ਇਸ ਇਲਾਕੇ ਦਾ ਕਿੰਗ ਹੈ, ਮੈਂ ਇਸ ਇਲਾਕੇ ਦਾ ਰਾਜਾ ਹੈ, ਮੇਰੀ ਬਾਕੀ ਰਿਆਇਆ ਸਾਰੀ ਹੈ ਤੇ ਇਹ ਨਿਯੁਕਤੀਆਂ ਸਾਰੀਆਂ ਮੈਂ ਕਰਨੀਆਂ ਨੇ। ਪਰ ਅਸਲ ਗੱਲ ਇਹ ਹੈ ਵੀ ਸਾਰੇ ਬੰਦੇ, ਚਾਹੇ ਉਹ ਐਮਐਲਏ ਹੈ, ਚਾਹੇ ਐਸਐਚਓ ਹੈ, ਚਾਹੇ ਐਸਐਸਪੀ ਹੈ, ਉਹ ਕਾਨੂੰਨ ਨੂੰ ਜਵਾਬਦੇਹ ਨੇ, ਉਹ ਭਾਰਤੀ ਸੰਵਿਧਾਨ ਨੂੰ ਜਵਾਬਦੇਹ ਨੇ, ਸੰਵਿਧਾਨ ਦੀ ਸਹੁੰ ਚੁੱਕਦੇ ਨੇ ਸਾਰੇ।
ਜੀ
ਐਮਐਲਏ ਵੀ ਸਹੁੰ ਚੁੱਕਦਾ, ਐਸਐਸਪੀ ਵੀ ਸਹੁੰ ਚੁੱਕਦਾ, ਐਸਐਚਓ ਵੀ ਸਹੁੰ ਚੁੱਕਦਾ ਹੈਗਾ। ਇਸ ਲਈ ਜਵਾਬਦੇਹੀ ਜਦੋਂ ਕਾਨੂੰਨ ਪ੍ਰਤੀ, ਸੰਵਿਧਾਨ ਪ੍ਰਤੀ ਹੋਊਗੀ, ਸੁਧਾਰ ਆਪਣੇ ਆਪ ਹੋਣਾ ਸ਼ੁਰੂ ਹੋ ਜਾਂਦਾ।
ਜੀ
ਤੁਸੀਂ ਜਵਾਬਦੇਹੀ ਜਦੋਂ ਰਾਜਨੀਤਿਕ ਬੰਦਿਆਂ ਨੂੰ ਦੇਣ ਲੱਗ ਜਾਂਦੇ ਹੋ, ਜਦੋਂ ਰਾਜਨੀਤਿਕ ਬੰਦੇ ਨਿਯੁਕਤੀਆਂ ਕਰਾਉਣ ਲੱਗ ਜਾਂਦੇ ਨੇ, ਤਾਂ ਉਹ ਸਾਰਾ ਮਾਹੌਲ ਜਿਹੜਾ ਉਹ ਵਿਗੜ ਜਾਂਦਾ ਹੈਗਾ। ਕਈ ਪੁਲਿਸ ਅਫਸਰਾਂ ਨਾਲ ਜਦੋਂ ਗੱਲ ਹੁੰਦੀ ਹੈ, ਜ਼ਿਲ੍ਹਿਆਂ ਦੇ ਵਿੱਚ ਕ੍ਰਾਈਮ ਮੀਟਿੰਗਾਂ ਬਹੁਤ ਘੱਟ ਹੁੰਦੀਆਂ ਨੇ ਐਸਐਸਪੀਜ਼ ਦੀਆਂ, ਫਿਰ ਰੇਂਜਸ ਦੇ ਵਿੱਚ ਡੀਆਈਜੀ ਆਈਜੀ ਦੀਆਂ ਕ੍ਰਾਈਮ ਮੀਟਿੰਗਾਂ ਬਹੁਤ ਘੱਟ ਹੁੰਦੀਆਂ ਨੇਗੀਆਂ।
ਸਮੇਂ ਸਿਰ ਚਲਾਨ ਜਿਹੜੇ ਆ ਉਹ ਪੇਸ਼ ਨਹੀਂ ਹੁੰਦੇ। ਥਾਣਿਆਂ ਦੇ ਵਿੱਚ ਸੀਨੀਅਰ ਪੁਲਿਸ ਅਫਸਰ ਖੁਦ ਮੰਨਦੇ ਨੇ ਵੀ ਜਿਹੜੀ ਨਫਰੀ ਹੈ ਉਹ ਮਸਾਂ ਤੀਹ ਚਾਲੀ ਪਰਸੈਂਟ ਹੈ। ਇਹਦਾ ਮਤਲਬ ਬਾਕੀ ਨਫਰੀ ਜਿਹੜੀ ਕਿੱਧਰ ਗਈ? ਤੁਸੀਂ ਦੇਖੋ ਵੀ ਪੋਪੂਲੇਸ਼ਨ ਵੱਧ ਰਹੀ ਹੈ। ਕਿਸ ਵੇਲੇ ਥਾਣਿਆਂ ਦੇ ਵਿੱਚ ਪੂਰਾ ਵੱਗ ਦਾ ਵੱਗ ਸਿਪਾਹੀਆਂ ਦਾ, ਹੌਲਦਾਰਾਂ ਦਾ ਫਿਰਦਾ ਹੁੰਦਾ ਸੀ। ਤੁਸੀਂ ਅੱਜ ਥਾਣੇ ਦੇ ਵਿੱਚ ਜਾਓ, ਤੁਹਾਨੂੰ ਚਾਰ ਬੰਦੇ ਨਹੀਂ ਲੱਭਦੇ ਉੱਥੇ ਉੱਥੇ ਜਾ ਕੇ। ਇਹਦਾ ਮਤਲਬ ਹੈ ਪੁਲਿਸ ਕੀ ਵੀ ਆਈ ਪੀ ਬੰਦਿਆਂ ਨੂੰ ਸੁਰੱਖਿਆ ਦੇ ਰਹੀ ਹੈ ਜਾਂ ਇੱਧਰ ਉੱਧਰ ਕੀ ਕਿੰਨਾ ਕੰਮਾਂ ਦੇ ਵਿੱਚ ਅਸੀਂ ਤਾਇਨਾਤ ਕੀਤੀ ਹੋਈ ਹੈ, ਇਹ ਦੇਖਣ ਦੀ ਲੋੜ ਹੈ। ਖਾਸ ਕਰਕੇ ਜਿਹੜੀ ਹੈ ਕਾਨੂੰਨ ਵਿਵਸਥਾ, ਜਿਹੜਾ ਥਾਣਿਆਂ ਦਾ ਕੰਮ ਹੁੰਦਾ ਹੈ ਉਹ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੁੰਦਾ ਹੈ। ਜਦੋਂ ਪੁਲਿਸ ਇਹ ਦਾਅਵਾ ਕਰੇ ਵੀ ਅਸੀਂ ਇੰਨੇ ਨਸ਼ੇ ਫੜ ਲਏ, ਤਾਂ ਤੁਹਾਨੂੰ ਰੱਖਿਆ ਹੀ ਨਸ਼ੇ ਫੜਨ ਨੂੰ ਹੈ, ਤੁਹਾਨੂੰ ਨਸ਼ੇ ਵੇਚਣ ਵਾਸਤੇ ਥੋੜ੍ਹਾ ਰੱਖਿਆ ਹੈਗਾ, ਤੁਹਾਨੂੰ ਕ੍ਰਾਈਮ ਕੋਈ ਕਬਜ਼ੇ ਕਰਾਉਣ ਵਾਸਤੇ ਥੋੜ੍ਹਾ ਰੱਖਿਆ ਵੀ ਤੁਸੀਂ ਜ਼ਮੀਨਾਂ 'ਤੇ ਲੋਕਾਂ ਦੇ ਕਬਜ਼ੇ ਕਰਾਉਣੇ ਨੇ ਜਾਂ ਜ਼ਮੀਨਾਂ ਤੋਂ ਕਬਜ਼ੇ ਛਡਾਉਣੇ ਨੇ। ਤੁਹਾਨੂੰ ਤਾਂ ਰੱਖਿਆ ਹੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਲਈ ਤਾਂ ਸਾਨੂੰ ਰੱਖਿਆ ਹੈਗਾ, ਤਾਂ ਜੋ ਥਾਣੇ ਦੇ ਵਿੱਚ ਜਦੋਂ ਕੋਈ
ਇੱਕ ਹੋਰ ਮੇਰਾ ਸਵਾਲ ਹੈ ਕਿ ਸੂਬੇ ਦੇ ਮੁੱਖ ਮੰਤਰੀ bhagwant mann ਸਾਹਿਬ ਨੇ ਪਹਿਲਾਂ ਪੰਜ ਮੰਤਰੀਆਂ ਦੀ ਡਿਊਟੀ ਲਗਾਈ, ਇੱਕ ਕਮੇਟੀ ਬਣਾਤੀ, ਹਾਈ ਪਾਵਰ ਕਮੇਟੀ, ਜਿਹਦੇ ਚ ਹਰਪਾਲ ਸਿੰਘ ਚੀਮਾ ਸਾਹਿਬ, ਅਮਨ ਅਰੋੜਾ ਜੀ, ਡਾਕਟਰ ਬਲਬੀਰ ਸਿੰਘ, ਲਾਲਜੀਤ ਸਿੰਘ ਭੁੱਲਰ ਔਰ ਇੱਕ ਹੋਰ ਮਿਨਿਸਟਰ। ਉਹਨਾਂ ਉਹ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਮੀਟਿੰਗ ਕਰ ਰਹੇ ਨੇ, ਐਸਐਸਪੀ ਦੇ ਨਾਲ ਜ਼ਿਲ੍ਹਿਆਂ ਦਾ ਦੌਰਾ ਕਰ ਰਹੇ ਨੇ। ਹੁਣ ਡੀਜੀਪੀ ਸਾਹਿਬ ਨੇ ਇੱਕ ਸਾਰੇ ਪੁਲਿਸ ਕਮਿਸ਼ਨਰ ਤੇ ਐਸਐਸਪੀ ਨੂੰ ਕਹਿ ਦਿੱਤਾ। ਇਹ ਜਦੋਂ ਕਮੇਟੀਆਂ ਬਣ ਜਾਂਦੀਆਂ ਜਾਂ ਡਿਊਟੀਆਂ ਫਿਕਸ ਕੀਤੀਆਂ ਜਾਂਦੀਆਂ ਨੇ, ਇਹਨੂੰ ਕਿਵੇਂ ਦੇਖਿਆ ਜਾ ਸਕਦਾ ਜੀ?
ਮੈਨੂੰ ਇਹ ਲੱਗਦਾ ਵੀ ਕੋਈ ਵੀ ਮਹਿਕਮਾ ਹੈ, ਚਾਹੇ ਪੁਲਿਸ ਦਾ ਮਹਿਕਮਾ ਹੈ, ਚਾਹੇ ਕੋਈ ਹੋਰ ਮਹਿਕਮਾ ਹੈ, ਉਹਨੂੰ ਆਪਣੇ ਤੌਰ 'ਤੇ ਜੇ ਕੰਮ ਕਰੇ, ਆਪਣਾ ਆਪ ਪਰਫੋਰਮ ਕਰੇ ਤਾਂ ਜ਼ਿਆਦਾ ਵਧੀਆ ਹੁੰਦਾ ਹੈ। ਜਦੋਂ ਰਾਜਨੀਤਿਕ ਬੰਦੇ ਇਨਵੋਲਵ ਹੋ ਜਾਂਦੇ ਨੇ, ਉਹ ਆਪਣੇ ਰਾਜਨੀਤਿਕ ਲਾਹੇ ਲਈ ਉਹਦਾ ਉਹਦਾ ਹੋਰ ਢੰਗ ਨਾਲ ਉਹਦਾ ਨੂੰ ਇੱਕ ਤਰ੍ਹਾਂ ਨਾਲ ਤੋੜ ਮਰੋੜ ਕੇ ਜਿਹੜਾ ਉਹ ਸਾਰੀ ਸਿਚੁਏਸ਼ਨ ਨੂੰ ਪੇਸ਼ ਕੀਤਾ ਜਾਂਦਾ ਹੈਗਾ। ਚਲੋ ਰਾਜਨੀਤਿਕ ਬੰਦੇ ਹੁੰਦੇ ਨੇ, ਸਰਕਾਰਾਂ ਹੁੰਦੀਆਂ, ਉਹਨਾਂ ਨੇ ਲਾਹਾ ਲੈਣਾ ਹੁੰਦਾ ਵੀ ਪੰਜਾਬ ਪਿਛਲੇ ਲੰਬੇ ਸਮੇਂ ਤੋਂ ਜੀ ਨਸ਼ਿਆਂ 'ਚ ਗਰਸਿਆ ਹੋਇਆ ਸੀ, ਅਸੀਂ ਨਸ਼ਾ ਮੁਕਤ ਪੰਜਾਬ ਜਿਹੜਾ ਕਰਤਾ, ਅਸੀਂ ਨਸ਼ਾ ਦੇ ਖਿਲਾਫ ਜਿਹੜੀ ਜੰਗ, ਜਿਹੜਾ ਯੁੱਧ ਚੱਲ ਰਿਹਾ ਸੀ, ਅਸੀਂ ਉਹ ਕਾਮਯਾਬ ਹੋ ਗਏ, ਅਸੀਂ ਜਿੱਤ ਲਿਆ। ਇਸ ਲਈ ਕਿੰਤੂ ਪਰੰਤੂ ਵੀ ਅੱਜ ਆਪਾਂ ਇਸੇ ਲਈ ਨਹੀਂ ਕਰ ਰਹੇ ਵੀ ਕੋਈ ਗੱਲ ਨਹੀਂ, ਜਦੋਂ ਨਸ਼ਿਆਂ ਵਿਰੁੱਧ ਜਿਹੜੀ ਜੰਗ ਚੱਲ ਰਹੀ ਹੈ ਉਹਦਾ ਅੰਤ ਹੋਊਗਾ, ਉਹਦਾ ਜੰਗਬੰਦੀ ਦਾ ਐਲਾਨ ਕਰਨਗੇ, ਉਦੋਂ ਆਪਾਂ ਪੁਣਛਾਣ ਕਰਨ ਦਾ ਵੇਲਾ ਆਊਗਾ, ਉਦੋਂ ਉਦੋਂ ਕਰ ਲਈ ਜਾਊਗੀ ਪੁਣਛਾਣ ਵੀ ਜੰਗ 'ਚ ਜੰਗ 'ਚ ਕੌਣ ਜਿੱਤਿਆ, ਲੋਕ ਜਿੱਤੇ ਨੇ, ਪੁਲਿਸ ਜਿੱਤੀ ਹੈ, ਸਰਕਾਰ ਜਿੱਤੀ ਹੈ ਜਾਂ ਸਮਗਲਰ ਜਿੱਤੇ ਨੇ, ਕੌਣ ਕੌਣ ਜਿੱਤਿਆ, ਕੌਣ ਹਾਰਿਆ, ਇਹ ਤਾਂ ਜਿਹੜਾ ਇਹ ਟਾਈਮ ਦੱਸੂਗਾ। ਪਰ ਗੱਲ ਸਭ ਤੋਂ ਮੁੱਦਾ ਜਿਹੜੀ ਗੱਲ ਮੈਂ ਕਰ ਰਿਹਾ ਸੀ ਜਗਤਾਰ ਜੀ, ਵੀ ਥਾਣੇ ਦੇ ਵਿੱਚ ਜਦੋਂ ਕੋਈ ਬੰਦਾ ਜਾਵੇ, ਕਾਮਨ ਮੈਨ ਜਾਵੇ, ਤਾਂ ਉਹਨੂੰ ਘੱਟੋ ਘੱਟ ਇਹ ਲੱਗੇ ਵੀ ਮੈਂ ਸੁਰੱਖਿਅਤ ਹੈ, ਮੈਂ ਬਚ ਗਿਆ, ਨਾ ਕਿ ਇਹ ਲੱਗੇ ਵੀ ਥਾਣੇ ਜਾ ਕੇ ਮੈਂ ਮੇਰਾ ਤਾਂ ਮੈਂ ਤਾਂ ਉੱਜੜ ਜੂੰਗਾ, ਮੈਂ ਮੇਰਾ ਬਚਣਾ ਕੱਖ ਨਹੀਂ। ਆਮ ਤੌਰ 'ਤੇ ਇਹੋ ਜਿਹੀ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਂਦੀਆਂ ਨੇ ਵੀ ਜਿਹੜੇ ਸਮਗਲਰ ਜਾਂ ਗੁੰਡਾ ਕਿਸਮ ਦੇ ਬੰਦੇ ਹੁੰਦੇ ਨੇ, ਉਹਨਾਂ ਦੀਆਂ ਪੁਲਿਸ ਨਾਲ ਯਾਰੀਆਂ ਨੇ, ਉਹ ਪੁਲਿਸ ਨਾਲ ਬੈਠਦੇ ਉੱਠਦੇ ਨੇ, ਉਹਨਾਂ ਦਾ ਥਾਣਿਆਂ ਦੇ ਵਿੱਚ ਆਮ ਆਉਣ ਜਾਣ ਹੁੰਦਾ ਹੈਗਾ।
ਥਾਣਿਆਂ ਦੇ ਵਿੱਚ ਜੇ ਸ਼ਰੀਫ ਬੰਦੇ ਨੂੰ ਜਾਂ ਗੁੰਡੇ ਨੂੰ ਲਿਆਉਣਾ ਤਾਂ ਹੱਥ ਕੜੀ ਲਾ ਕੇ ਹੀ ਲਿਆਂਦਾ ਜਾਣਾ ਚਾਹੀਦਾ ਹੈ, ਤਾਂ ਉਹਨੂੰ ਸੀਖਾਂ ਦੇ ਸਲਾਖਾਂ ਦੇ ਪਿੱਛੇ ਲਿਜਾਇਆ ਜਾਣਾ ਚਾਹੀਦਾ ਹੈ। ਥਾਣੇ ਦੇ ਵਿੱਚ ਜੇ ਕੁਰਸੀ, ਜੇ ਇੱਜ਼ਤ ਮਿਲਣੀ ਚਾਹੀਦੀ ਹੈ, ਉਹ ਸ਼ਰੀਫ ਬੰਦੇ ਨੂੰ ਮਿਲਣੀ ਚਾਹੀਦੀ ਹੈ। ਜਿਹੜਾ ਬੰਦਾ ਉੱਥੇ ਸ਼ਿਕਾਇਤ ਲੈ ਕੇ ਜਾਂਦਾ ਹੈ, ਜਿਹੜਾ ਬੰਦਾ ਉੱਥੇ ਆ ਕੇ ਆਪਦੀ ਦੁੱਖ ਤਕਲੀਫ ਲੈ ਕੇ ਜਾਂਦਾ ਹੈ, ਉਹਨੂੰ ਕੁਰਸੀ ਮਿਲਣੀ ਚਾਹੀਦੀ ਹੈ। ਉਹਦੀ ਫਰਿਆਦ ਜਿਹੜੀ ਹੈ ਸੁਣਨ ਵੇਲੇ ਉਹਨੂੰ ਇੱਜ਼ਤ ਮਿਲਣੀ ਚਾਹੀਦੀ ਹੈਗੀ। ਅਸਲ 'ਚ ਲੋਕਾਂ ਦਾ ਵਿਸ਼ਵਾਸ ਸਿਸਟਮ ਦੇ ਵਿੱਚ ਉਦੋਂ ਉਦੋਂ ਬਣਦਾ ਹੈਗਾ।
ਅੱਛਾ, ਪੰਜਾਬ ਦੇ ਮੰਤਰੀ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਸਾਹਿਬ ਵੀ ਨਸ਼ਿਆਂ ਨੂੰ ਲੈ ਕੇ ਜਿਹੜੇ ਨਾ ਯੁੱਧ ਸ਼ੁਰੂ ਕੀਤਾ, ਅੰਕੜੇ ਦੱਸ ਰਹੇ ਨੇ। ਅੱਜ ਡੀਜੀਪੀ ਸਾਹਿਬ ਨੇ ਵੀ ਦੱਸਿਆ ਕਿ ਕਰੀਬ ਸੱਤਰ ਕੁ ਲੋਕਾਂ ਦੇ ਜਿਹੜੇ ਤਸਕਰ ਨੇ ਉਹਨਾਂ ਦੇ ਘਰ ਢਾਹ ਦਿੱਤੇ ਗਏ ਨੇ, ਕਾਫੀ ਮੁਕੱਦਮੇ ਦਰਜ ਕਰ ਦਿੱਤੇ, ਹਜ਼ਾਰਾਂ ਚ ਤੇ ਹਜ਼ਾਰਾਂ ਚ ਕਹਿੰਦੇ ਕਿ ਅਸੀਂ ਤਸਕਰ ਫੜ ਲਿਆ ਗਏ ਨੇ। ਅੰਕੜਿਆਂ ਤੇ ਭਰੋਸਾ ਕਰਨਾ ਤੇ ਬਣਦਾ ਹੀ ਆ ਜੀ।
ਨਹੀਂ, ਬਿਲਕੁਲ, ਆਪਾਂ ਜਿਹੜੀ ਗੱਲ ਕੀਤੀ ਸੀ ਵੀ ਅੰਕੜਿਆਂ ਤੇ ਭਰੋਸਾ ਕਰਨਾ ਬਣਦਾ ਹੈ, ਪਰ ਫਿਰ ਵੀ ਇਹ ਚੈੱਕ ਕਰਨ ਦੀ ਲੋੜ ਹੈ ਅਵੇਲੇਬਿਲਟੀ ਕਿਉਂ ਹੈਗੀ। ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੈ, ਤੁਸੀਂ ਜਿੰਨੇ ਘਰ ਢਾਏ ਜਾ ਰਹੇ ਨੇ ਉਹਦੇ ਨਾਲ ਇੱਕ ਸਟੇਟਮੈਂਟ ਜ਼ਰੂਰ ਆਉਂਦੀ ਹੈ ਵੀ ਫਲਾਂ ਤਸਕਰ ਦੀ ਨਜਾਇਜ਼ ਉਸਾਰੀ ਢਾਈ ਗਈ।
ਜੀ ਜੀ ਜੀ।
ਕਿਤੇ ਇਹ ਨਹੀਂ ਦੱਸਿਆ ਜਾਂਦਾ ਵੀ ਦੇਖੋ ਕਾਨੂੰਨ ਹੈਗਾ ਇਹਨਾਂ ਕੋਲ, ਆਲਰੇਡੀ ਕਾਨੂੰਨ ਹੈ ਵੀ ਜਿੱਥੇ ਕਿਸੇ ਤਸਕਰ ਨੇ ਕੋਈ ਪ੍ਰਾਪਰਟੀ ਬਣਾਈ ਹੈ ਜਿਹੜੀ ਅਸੀਂ ਕਹਿ ਲਈਏ ਡਰੱਗ ਮਨੀ ਨਾਲ, ਉਹਨੂੰ ਜ਼ਬਤ ਕੀਤਾ ਜਾ ਸਕਦਾ ਹੈ, ਉਹ ਉਹਨੂੰ ਉਹਨੂੰ ਸੀਜ਼ ਕੀਤਾ ਜਾ ਸਕਦਾ, ਉਹ ਬਕਾਇਦਾ ਕਾਨੂੰਨ ਹੈ, ਉਹ ਪਹਿਲਾਂ ਵੀ ਪੁਲਿਸ ਕਰਦੀ ਰਹੀ ਹੈ।
ਜੀ
ਇਹਨੂੰ ਉਹਦੇ ਮੁਤਾਬਕ ਮੈਨੂੰ ਲੱਗਦਾ ਵੀ ਜੇ ਕਿਤੇ ਗੱਲ ਹੋਵੇ, ਉਸ ਤਰ੍ਹਾਂ ਦੀ ਕੋਈ ਕਮੇਟੀ ਬਣੀ ਹੋਵੇ ਤਾਂ ਉਹਦਾ ਇਫੈਕਟਿਵ ਰੂਪ ਵੀ ਸਾਹਮਣੇ ਆ ਸਕਦਾ, ਸਹੀ ਜ਼ਿਆਦਾ ਵਧੀਆ ਢੰਗ ਤਰੀਕਾ ਹੋਊਗਾ। ਹੁਣ ਕਿਸੇ ਨੇ ਪੰਚਾਇਤ ਦੀ ਜਗ੍ਹਾ ਤੇ, ਕਿਸੇ ਨੇ ਮਿਊਨਿਸਪਲ ਕਮੇਟੀ ਦੀ ਜਗ੍ਹਾ ਤੇ ਉਸਾਰੀ ਬਣਾਈ ਹੈ, ਉਹਨੂੰ ਢਾਹ ਦੇਣਾ ਜਾਂ ਹੋ ਜਾਣਾ, ਉਹਦਾ ਉਹਦਾ ਮੈਸੇਜ ਕਈ ਵਾਰੀ ਉਹ ਉਲਟ ਵੀ ਚਲਾ ਜਾਂਦਾ, ਕਈ ਵਾਰੀ ਹੋਰ ਤਰ੍ਹਾਂ ਦਾ ਵੀ ਚਲਾ ਜਾਂਦਾ ਵੀ ਆਪ ਹੀ ਗੌਰਮੈਂਟ ਕਹਿ ਰਹੀ ਹੈ ਆਪਾਂ ਨੂੰ ਤਾਂ ਤੁਸੀਂ ਪ੍ਰੈਸ ਨੋਟ ਰੋਜ਼ ਦਾ ਪੜ੍ਹ ਲਓ ਵੀ ਨਜਾਇਜ਼ ਉਸਾਰੀਆਂ ਢਾਈਆਂ ਉਹਨਾਂ ਦੀਆਂ।
ਜੀ
ਹੁਣ ਉਹ ਨਜਾਇਜ਼ ਉਸਾਰੀ ਸੀ ਜਾਂ ਡਰੱਗ ਮਨੀ ਨਾਲ ਕੀਤੀ ਗਈ ਉਸਾਰੀ ਸੀ ਕਿ ਇਹਦੇ ਬਾਰੇ ਹਜੇ ਸਪਸ਼ਟ ਮੇਰੇ ਖਿਆਲ ਹੈ ਉਹਦੀ ਪਿਕਚਰ ਕਲੀਅਰ ਹੈ ਨਹੀਂ ਗੀ। ਇਸ ਲਈ ਮੈਨੂੰ ਇਹ ਲੱਗਦਾ ਵੀ ਜਿਹੜਾ ਆਲਰੇਡੀ ਕਾਨੂੰਨ ਹੈਗਾ N D P S act ਦੇ ਵਿੱਚ ਇਹ ਪ੍ਰੋਵੀਜ਼ਨ ਹੈ ਵੀ ਗੌਰਮੈਂਟ ਜਿਹੜੀ ਹੈ ਜੇ ਕਿਸੇ ਵੀ ਤਸਕਰ ਨੇ ਜਿਹਨੇ ਕਿਸੇ ਨੇ ਪ੍ਰਾਪਰਟੀ ਡਰੱਗ ਮਨੀ ਨਾਲ ਬਣਾਈ ਹੈ ਉਹਨੂੰ ਸੀਜ਼ ਕਰ ਸਕਦੀ ਹੈ, ਉਹਨੂੰ ਵੇਚ ਸਕਦੀ ਹੈ ਜਾਂ ਜੋ ਵੀ ਹੈ ਉਹ ਤਾਂ ਕਾਨੂੰਨ ਕਾਨੂੰਨ ਮੁਤਾਬਕ ਹੀ ਹੋਣਾ ਜੋ ਹੋਣਾ।
ਜੀ
ਮੈਨੂੰ ਲੱਗਦਾ ਵੀ ਕਾਨੂੰਨ ਦੇ ਵਿੱਚ ਜੋ ਵੀ ਹੈ, ਬੰਦੇ ਨੂੰ ਜੇ ਜੇ ਫਾਂਸੀ ਦੀ ਸਜ਼ਾ ਹੋ ਸਕਦੀ ਹੈ ਤਾਂ ਅਦਾਲਤ ਦੇਖੂਗੀ, ਫਾਂਸੀ ਦੀ ਸਜ਼ਾ ਲਾ ਦੂਗੀ ਇਹਦੇ ਲਈ। ਅਸੀਂ
ਜੇ ਨਸ਼ੇ ਦੇ ਤਸਕਰਾਂ ਦੀ ਪ੍ਰਾਪਰਟੀ ਅਟੈਚ ਕਰ ਦਿੱਤੀ ਹੈਗੀ ਤੇ ਫਿਰ ਸਰ ਪੰਜਾਬ ਪੁਲਿਸ ਨੂੰ ਉਹਨਾਂ ਲਾਡਲੇ ਅਫਸਰਾਂ ਦੀ ਵੀ ਪ੍ਰਾਪਰਟੀ ਅਟੈਚ ਕਰਨੀ ਨਾ ਜਿਹਨੂੰ ਬਚਾਉਂਦੇ ਰਹੇ ਹੈਗੇ ਨੇ, ਜਿਹਦੇ ਖਿਲਾਫ ਪਰਚੇ ਵੀ ਦਰਜ ਨੇ।
ਹਾਂ ਦੇਖੋ ਇਹ ਇਹ ਬੜੇ ਤੁਸੀਂ ਦੇਖੋ ਸੋਸ਼ਲ ਮੀਡੀਆ ਤੇ ਸਵਾਲ ਉੱਠੇ ਵੀ ਜੀ ਬਠਿੰਡੇ ਜੇ ਕਾਂਸਟੇਬਲ ਫੜੀ ਗਈ ਕਿ ਉਹਦਾ ਘਰ ਢਾਇਆ ਜਾਊਗਾ, ਕਿ ਇੱਕ ਸਾਬਕਾ ਐਸਐਸਪੀ ਜਿਹਨੂੰ ਬਰਖਾਸਤ ਵੀ ਕੀਤਾ ਜਾ ਚੁੱਕਿਆ ਹੈ ਕਿ ਉਹਦਾ ਘਰ ਵੀ ਢਾਇਆ ਜਾਊਗਾ, ਕਿ ਇੰਦਰਜੀਤ ਸਿੰਘ ਵਰਗੇ ਜਿਹੜੇ ਅਜੇ ਵੀ ਜੇਲ੍ਹ ਦੇ ਵਿੱਚ ਨੇ ਵੀ ਉਹਨਾਂ ਦਾ ਘਰ ਵੀ ਢਾਇਆ ਜਾਊਗਾ। ਇਸ ਲਈ ਸਵਾਲ ਇਹ ਤਾਂ ਹੀ ਸਵਾਲ ਖੜ੍ਹੇ ਹੁੰਦੇ ਨੇਗੇ ਵੀ ਜਦੋਂ ਤੁਸੀਂ ਇਹ ਲਾਈਨ ਬਣਾ ਲਈ ਵੀ ਤਸਕਰਾਂ ਦੇ ਘਰ ਜਿਹੜੇ ਢਾਏ ਜਾ ਰਹੇ ਨੇ, ਜਿਨ੍ਹਾਂ ਦੇ ਪਰਚਾ ਦਰਜ ਹੋ ਚੁੱਕਿਆ ਉਹਨਾਂ ਦੇ ਘਰ ਢਾਏ ਜਾ ਚੁੱਕੇ ਨੇ, ਜਾ ਰਹੇ ਨੇ ਜਾਂ ਜਾ ਚੁੱਕੇ ਨੇ, ਵੀ ਉਹਦੇ ਨਾਲ ਲਿਖਿਆ ਜਾਂਦਾ ਨਜਾਇਜ਼ ਉਸਾਰੀ। ਫਿਰ ਜਾਂ ਤਾਂ ਇਹਨਾਂ ਨੇ ਕੋਈ ਨਜਾਇਜ਼ ਉਸਾਰੀ ਨਹੀਂ ਕੀਤੀ ਤਾਂ ਇਹਨਾਂ ਦੇ ਘਰ ਬਚੇ ਹੋਏ ਨੇਗੇ, ਜਾਂ ਫਿਰ ਪਤਾ ਉਸ ਜ਼ੱਦ 'ਚ ਨਹੀਂ ਆਉਂਦੇ ਜਿਹੜੀ ਪਾਲਿਸੀ ਗਵਰਨਮੈਂਟ ਨੇ ਕੋਈ ਬਣਾਈ ਹੋਈ ਹੈ।
ਅੱਛਾ, ਦੇ ਵਿੱਚ ਬੜੀ
ਜੀ।
ਜੀ, ਇੱਕ ਤੁਸੀਂ ਚਰਚਾ ਦੇ ਦੌਰਾਨ ਇੱਕ ਮਜ਼ੇਦਾਰ ਗੱਲ ਸੁਣਾਈ ਹੈ, ਉਹ ਕਾਬਲੇ ਤਾਰੀਫ ਕਰਨੀ ਬਣਦੀ ਹੈਗੀ, ਹਾਲਾਂਕਿ ਮੈਂ ਮਜ਼ਾਕ ਦੇ ਤੌਰ ਤੇ, ਟੀਚਰ ਦੇ ਤੌਰ ਤੇ ਲੈ ਰਿਹਾ ਕਿ ਲੰਬੀ ਪੁਲਿਸ ਨੇ ਕਮਾਲ ਕਰਤੀ ਕਿ ਭੁੱਕੀ ਜਾਂ ਕਿਤੇ ਫੀਮ ਦੇ ਨਾਲ ਇੱਕ ਲਿਫਾਫਾ ਲਿਬੜਿਆ ਹੋਇਆ ਪੁਲਿਸ ਦੀ ਥਾਣੇਦਾਰ ਨੂੰ ਮਿਲ ਗਿਆ ਤੇ ਜਿਹਦੇ ਕੋਲ ਲਿਫਾਫਾ ਮਿਲਿਆ ਉੱਤੇ ਮੁਕੱਦਮਾ ਦਰਜ ਕਰਤਾ।
ਜੀ
ਮਤਲਬ ਉਹ ਥਾਣੇਦਾਰ ਜਾਂ ਮੁਕਤਸਰ ਪੁਲਿਸ ਵਧਾਈ ਦੀ ਪਾਤਰ, ਉਹਨਾਂ ਨੂੰ ਤੇ ਮਿਲਾ ਦਾ ਨਾਮ ਮਿਲਣਾ ਚਾਹੀਦਾ ਹੈਗਾ, ਜਿਹੜੇ ਹੁਣ ਲਿਫਾਫਿਆਂ ਤੇ ਹੀ ਪਰਚੇ ਦਰਜ ਕਰਨ ਲੱਗ ਪਏ।
ਦੇਖੋ ਜੀ, ਗੱਲ ਇਹ ਹੈ, ਹੁਣ ਉਹ ਉਹੀ ਹੈ ਨਾ, ਪੁਲਿਸ ਜਦੋਂ ਆਪਦੀਆਂ ਪ੍ਰਾਪਤੀਆਂ ਦਿਖਾਉਣ ਤੇ ਆ ਜੇ, ਅੱਜ ਲਿਫਾਫਾ ਫੜਿਆ, ਕੱਲ੍ਹ ਨੂੰ ਪਤਾ ਨਹੀਂ ਕਿ ਕਿਸ ਚੀਜ਼ ਤੇ ਪਰਚਾ ਦਰਜ ਹੋ ਜਾਣਾ ਹੈ। ਇਸ ਲਈ ਮੈਨੂੰ ਲੱਗਦਾ ਵੀ ਸ਼ੋਸ਼ੇਬਾਜ਼ੀਆਂ ਤੇ ਲਿਫਾਫੇ ਲਿਫਾਫੇ ਫੜਨ ਦੀਆਂ ਲਿਫਾਫੇਬਾਜ਼ੀਆਂ ਚੋਂ ਨਿਕਲ ਕੇ ਅਸਲੀਅਤ ਨੂੰ ਅਪਣਾਉਣਾ ਚਾਹੀਦਾ ਹੈ ਤੇ ਲਿਫਾਫੇ ਫੜਨ ਨਾਲ ਕੋਈ ਮੈਨੂੰ ਨਹੀਂ ਲੱਗਦਾ ਵੀ ਸਮਗਲਿੰਗ ਰੁਕ ਸਕਦੀ ਹੈ। ਜਿਹੜੇ ਡੀਜੀਪੀ ਨੇ ਅੱਜ ਦਿਸ਼ਾ ਨਿਰਦੇਸ਼ ਜਿਹੜੇ ਪੁਲਿਸ ਨੂੰ ਦਿੱਤੇ ਨੇ, ਉਹ ਇਕੱਤੀ ਮਈ ਦੇ ਵਿੱਚ ਕੋਈ ਬਹੁਤੇ ਦਿਨ ਨਹੀਂ ਹੈਗੇ, ਮੈਨੂੰ ਲੱਗਦਾ ਤੇਤੀ ਚੌਂਤੀ ਦਿਨ ਹੀ ਰਹਿੰਦੇ ਨੇਗੇ, ਬਾਹਲੇ ਬਾਹਲੇ ਦਿਨ ਹੈ ਨਹੀਂ ਗੇ। ਇਸ ਲਈ ਆ ਬੱਤੀ, ਤੇਤੀ, ਚੌਂਤੀ, ਪੈਂਤੀ ਜਿੰਨੇ ਵੀ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਵਿੱਚ ਸਾਰੇ ਜ਼ਿਲ੍ਹਿਆਂ ਦੀ ਡਿਊਟੀ ਤਾਂ ਇਹ ਬਣਦੀ ਹੈ ਵੀ ਚਾਹੇ ਐਸਐਸਪੀ, ਕਮਿਸ਼ਨਰ ਜੋ ਵੀ ਹੈ, ਆਪਣੀ ਰੋਡ ਮੈਪ ਤਿਆਰ ਕਰਨ ਵੀ ਇਸ ਯੁੱਧ ਨੂੰ ਡੀਜੀਪੀ ਦੇ ਹੁਕਮਾਂ ਤੇ, ਉਹਨਾਂ ਦੀ ਜ਼ੁਬਾਨ ਨੂੰ ਕਿਵੇਂ ਸਿਰੇ ਚਾੜ੍ਹਨਾ, ਉਹਨਾਂ ਦੇ ਹੁਕਮਾਂ ਤੇ ਕਿਵੇਂ ਅਮਲ ਕਰਨਾ ਹੈਗਾ। ਦੂਜੀ ਗੱਲ ਅਸੀਂ ਇਹ ਵੀ ਦੇਖਿਆ ਹੋਊ ਜਗਤਾਰ ਜੀ, ਪਿਛਲੇ ਮੇਰੇ ਖਿਆਲ ਵਾਰਨਿੰਗ ਜਿਹੜੀਆਂ ਨੇ ਐਸਐਸਪੀਜ਼ ਨੂੰ, ਕਮਿਸ਼ਨਰਜ਼ ਨੂੰ ਬਹੁਤ ਵਾਰੀ ਦਿੱਤੀਆਂ ਜਾ ਚੁੱਕੀਆਂ ਨੇ ਵੀ ਕਿਸੇ ਦੇ ਵੀ ਏਰੀਏ ਦੇ ਵਿੱਚ ਕੋਈ ਨਸ਼ਾ ਵਿਕਦਾ ਫੜਿਆ ਦਾ ਉਹ ਜ਼ਿੰਮੇਵਾਰ ਹੋਊਗਾ। ਹਜੇ ਤੱਕ ਕੋਈ ਕਾਰਵਾਈ ਇਹ ਤੋਂ ਪਹਿਲਾਂ ਜਿਹੜੀ ਇਸ ਤਰ੍ਹਾਂ ਦੀ ਹੋਈ ਸਾਹਮਣੇ ਨਹੀਂ ਆਈ। ਜੇ ਹੋਈ ਹੈ ਤਾਂ ਪੰਜਾਬ ਪੁਲਿਸ ਨੂੰ ਉਹ ਵੀ ਸਾਹਮਣੇ ਰੱਖਣਾ ਚਾਹੀਦਾ, ਸਰਕਾਰ ਨੂੰ ਵੀ ਸਾਹਮਣੇ ਰੱਖਣਾ ਚਾਹੀਦਾ ਵੀ ਫਲਾਂ ਜ਼ਿਲ੍ਹੇ ਦੇ ਵਿੱਚ ਫਲਾਂ ਥਾਣੇ ਦੇ ਅੰਦਰ ਜਿਹੜੀ ਹੈ ਸਾਡੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਨਹੀਂ ਹੋਈ, ਜਿੱਥੇ ਅਸੀਂ ਕਿਹਾ ਸੀ ਵੀ ਜੇ ਕੋਈ ਨਸ਼ਾ ਤਸਕਰੀ ਇੱਥੇ ਹੁੰਦੀ ਹੈ ਤਾਂ ਉਹ ਜ਼ਿੰਮੇਵਾਰ ਹੋਊ S H O, D S P, S S P, ਤਾਂ ਇਹ ਕਾਰਵਾਈ ਕੀਤੀ ਹੈ। ਤਾਂ ਇਸ ਲਈ ਮੈਨੂੰ ਇਹ ਲੱਗਦਾ ਵੀ
ਇੱਕ ਜੂਨ ਨੂੰ ਜਾਂ ਤੇ ਐਸਐਸਪੀ ਸਾਹਿਬਾਨ ਨੂੰ ਇਨਾਮ ਮਿਲਣਗੇ ਜਾਂ ਫਿਰ ਟੰਗੇ ਜਾਣਗੇ ਜਾਂ ਫਿਰ ਖੁੱਡੇ ਲਾਈਨ ਲੱਗਣਗੇ।
ਦੇਖੋ, ਪਹਿਲਾਂ ਮੈਂ ਇਹੋ ਕਹਿੰਦਾ ਬੱਤੀ ਤੇਤੀ ਦਿਨ ਪਹਿਲਾਂ ਇਹਦੀ ਭਵਿੱਖਬਾਣੀ ਕਰਦੇ ਕੋਈ ਆਪਾਂ ਚੰਗੇ ਨਹੀਂ ਲੱਗਦੇ, ਪਰ ਜਿਹੜਾ ਪੁਰਾਣਾ ਮੈਂ ਉਹੀ ਤੁਹਾਨੂੰ ਤੁਹਾਨੂੰ ਤਾਂ ਹੀ ਦੁਹਰਾਇਆ ਵੀ ਪਿਛੋਕੜ ਦੇ ਵਿੱਚ ਵੀ ਕਈ ਤੇ ਇਸ ਤਰ੍ਹਾਂ ਦੀਆਂ ਵਾਰਨਿੰਗ ਜਿਹੜੀਆਂ ਚੇਤਾਵਨੀਆਂ ਦਿੱਤੀਆਂ ਗਈਆਂ ਸੀ, ਪਰ ਉਹਨਾਂ ਦਾ ਅਮਲ ਅਮਲੀ ਰੂਪ ਦੇ ਵਿੱਚ ਉਹ ਸਾਹਮਣੇ ਨਹੀਂ ਆਈਆਂ। ਤੇ ਅੱਜ ਡੀਜੀਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ, ਕੱਲ੍ਹ ਉਹ ਪ੍ਰੈਸ ਨੋਟ ਜਾਰੀ ਕਰਕੇ ਜਿਸ ਤਰ੍ਹਾਂ ਦੇ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਇਹਨਾਂ ਤੇ ਕਿੰਨਾ ਕੁ ਅਮਲ ਹੁੰਦਾ ਹੈ ਇਹ ਤੇ ਫਿਰ ਆਪਾਂ ਹੁਣ ਜੂਨ ਮਹੀਨੇ ਦੇ ਵਿੱਚ ਇਹਦੀ ਸਾਰੇ ਦੀ ਪੜਚੋਲ ਕਰ ਲਵਾਂਗੇ।